ਤਾਂ ਕੈਨੇਡਾ ਦੇ ਵਿੱਚ ਅਪਰਾਧਿਕ ਸਰਗਰਮੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਂ ਵੱਡੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਇੱਕ ਮਹੀਨੇ ਦੇ ਵਿੱਚ ਅਪਰਾਧੀਆਂ ਦੇ ਵੱਲੋਂ ਕੀਤੀਆਂ ਗਈਆਂ ਨੇ। ਵਾਰਦਾਤਾਂ ਦੇ ਰਿਕਾਰਡ ਨੇ ਜਿਹੜੇ ਉਹ ਅਪਰਾਧੀਆਂ ਦੇ ਵੱਲੋਂ ਤੋੜ ਦਿੱਤੇ ਗਏ ਨੇ। ਤਾਂ ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅਪਰਾਧੀਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਏ। ਪੁਲਿਸ ਦੇ ਵੱਲੋਂ ਇਸ ਬਾਬਤ ਅੰਕੜੇ ਸਾਂਝੇ ਕੀਤੇ ਗਏ ਨੇ। ਤਾਂ ਕੈਨੇਡਾ ਵਿੱਚ ਪੀਲ ਰੀਜਨ ਦੇ ਵਿੱਚ ਸਿਰਫ ਇਕੱਤੀ ਦਿਨਾਂ ਵਿੱਚ ਇੱਕ ਸੌ ਤੀਹ ਤੋੜ-ਫੋੜ ਅਤੇ ਸੇਂਧਮਾਰੀ ਦੀਆਂ ਵਾਰਦਾਤਾਂ ਵਾਪਰੀਆਂ ਨੇ, ਯਾਨੀ ਕਿ ਸੰਨ ਲਗਾਈ ਗਈ ਹੈ ਘਰਾਂ ਦੇ ਵਿੱਚ ਅਤੇ ਹੋਰ ਥਾਵਾਂ ਉੱਤੇ ਦਾਖਲ ਹੋ ਕੇ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਏ। ਮਿਸੀਸਾਗਾ ਅਤੇ ਬਰੈਂਪਟਨ ਦੇ ਵਿੱਚ ਇਹ ਵਾਰਦਾਤਾਂ ਨੇ ਜਿਹੜੀਆਂ ਉਹ ਵਧੀਆਂ ਨੇ। ਤਾਂ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਅੰਕੜੇ ਨੇ ਜਿਹੜੇ ਉਹ ਜ਼ਰੂਰ ਚੌਂਕਾਉਣ ਵਾਲੇ ਨੇ। ਅੱਠ ਮਈ ਤੋਂ ਸੱਤ ਜੂਨ ਤੱਕ ਸਿਰਫ ਇਕੱਤੀ ਦਿਨ ਦੇ ਅੰਦਰ ਮਿਸੀਸਾਗਾ ਤੇ ਬਰੈਂਪਟਨ ਦੇ ਵਿੱਚ ਸੇਂਧਮਾਰੀ ਦੀਆਂ ਅਜਿਹੀਆਂ ਇੱਕ ਸੌ ਅੱਸੀ ਵਾਰਦਾਤਾਂ ਹੋਈਆਂ, ਯਾਨੀ ਕਿ ਸੰਨ ਲਾ ਕੇ ਕਿਸੇ ਸਥਾਨ ਦੇ ਉੱਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਪੀਲ ਰੀਜਨਲ ਪੁਲਿਸ ਦੇ ਅਨੁਸਾਰ ਇਹ ਗਿਣਤੀ ਦੋਵੇਂ ਸ਼ਹਿਰਾਂ ਵਿੱਚ ਲਗਭਗ ਬਰਾਬਰ ਰਹੀ ਹੈ। ਇਹ ਗੰਭੀਰ ਵਿਸ਼ਾ ਹੈ ਕਿ ਬਸੰਤ ਰੁੱਤ ਦੇ ਵਿੱਚ ਅਜਿਹੀਆਂ ਵਾਰਦਾਤਾਂ ਵਿੱਚ ਕਾਫੀ ਜ਼ਿਆਦਾ ਉਛਾਲ ਆਇਆ ਹੈ। ਘਰਾਂ ਤੋਂ ਲੈ ਕੇ ਕਾਰੋਬਾਰ ਨਿਸ਼ਾਨੇ ਤੇ ਰਹੇ ਨੇ। ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਵਧੀਆਂ ਨੇ, ਜਿਨ੍ਹਾਂ ਵਿੱਚ ਇਕਵੰਜਾ ਇਕੱਲੇ ਪਰਿਵਾਰਾਂ ਦੇ ਘਰ, ਦਸ ਅਪਾਰਟਮੈਂਟ ਯੂਨਿਟ, ਅੱਠ ਗੈਰੇਜ ਜਾਂ ਸ਼ੈੱਡ, ਨੌ ਰੈਸਟੋਰੈਂਟ, ਤਿੰਨ ਸਕੂਲ, ਤਿੰਨ ਦੁਕਾਨਾਂ, ਇੱਕ ਪੈਟਰੋਲ ਪੰਪ ਅਤੇ ਦੋ ਦਫ਼ਤਰ ਸ਼ਾਮਿਲ ਨੇ। ਇਸ ਤੋਂ ਇਲਾਵਾ ਇਕਹੱਤਰ ਕੇਸ ਅਣਪਛਾਤੀਆਂ ਕਾਰੋਬਾਰੀ ਇਮਾਰਤਾਂ ਵਿੱਚ ਚੋਰੀ ਦੀ ਰਿਪੋਰਟ ਦੇ ਕੀਤੇ ਗਏ ਨੇ, ਜਦਕਿ ਬਾਰਾਂ ਹੋਰ ਕੇਸ ਹੋਰ ਸ਼੍ਰੇਣੀ ਦੇ ਵਿੱਚ ਰੱਖੇ ਗਏ ਨੇ। ਤਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਕਿਹੜੀਆਂ ਥਾਵਾਂ ਇੱਥੇ ਵੱਧ ਪ੍ਰਭਾਵਿਤ ਹੋਈਆਂ ਨੇ। ਕੁਝ ਖਾਸ ਥਾਵਾਂ ਉੱਤੇ ਚੋਰੀ ਦੀਆਂ ਬਹੁਤ ਵਾਰਦਾਤਾਂ ਨੇ ਜਿਹੜੀਆਂ ਉਹ ਵਧੀਆਂ ਨੇ, ਜਿੱਥੇ ਕੁਈਨ ਸਟਰੀਟ ਦੇ ਉੱਤੇ ਗਿਆਰਾਂ ਵਾਰਦਾਤਾਂ ਹੋਈਆਂ ਨੇ, ਜਦਕਿ ਡੰਡਾਸ ਸਟਰੀਟ ਅਤੇ ਲੋਕਸ਼ੋਰ ਰੋਡ ਦੇ ਉੱਤੇ ਛੇ ਛੇ ਕੇਸ ਸਾਹਮਣੇ ਆਏ ਨੇ। ਕੈਨੇਡੀ ਰੋਡ ਦੇ ਉੱਤੇ ਵੀ ਪੰਜ ਚੋਰੀ ਦੀਆਂ ਵਾਰਦਾਤਾਂ ਦਰਜ ਕੀਤੀਆਂ ਗਈਆਂ ਨੇ। ਤਾਂ ਪੀਲ ਪੁਲਿਸ ਨੇ ਕਿਹਾ ਹੈ ਕਿ ਕੋਨੇ ਵਾਲੀਆਂ ਜਾਇਦਾਦਾਂ, ਪਾਰਕ ਜਾਂ ਗਲੀ ਨੂੰ ਪਿੱਠ ਲੱਗਦੀਆਂ ਰਿਹਾਇਸ਼ਾਂ ਅਤੇ ਅਜਿਹੀਆਂ ਥਾਵਾਂ ਜੋ ਸੁੰਨਸਾਨ ਜਾਂ ਖਾਲੀ ਦਿਸਦੀਆਂ ਨੇ, ਉਹ ਜ਼ਿਆਦਾਤਰ ਨਿਸ਼ਾਨੇ ਤੇ ਆਉਂਦੀਆਂ ਨੇ। ਪੁਲਿਸ ਦੇ ਅਨੁਸਾਰ ਇਹ ਆਮ ਤੌਰ ਤੇ ਮੌਕੇ ਦੀ ਚੋਰੀ ਹੁੰਦੀ ਹੈ। ਚੋਰ ਉਹਨਾਂ ਥਾਵਾਂ ਦੀ ਚੋਣ ਕਰਦੇ ਨੇ ਜਿੱਥੇ ਆਸਾਨੀ ਨਾਲ ਉਹ ਦਾਖਲ ਹੋ ਸਕਣ ਅਤੇ ਫੜੇ ਜਾਣ ਦਾ ਖਤਰਾ ਘੱਟ ਹੋਵੇ। ਤਾਂ ਅਠੱਤੀ ਮਾਮਲੇ ਇਸ ਦੇ ਵਿੱਚ ਹੱਲ ਹੋ ਚੁੱਕੇ ਨੇ, ਜਦਕਿ ਇੱਕ ਸੌ ਅਠੱਤੀ ਮਾਮਲੇ ਅਜੇ ਜਾਂਚ ਅਧੀਨ ਨੇ। ਇਹਨਾਂ ਇੱਕ ਸੌ ਅੱਸੀ ਕੇਸਾਂ ਵਿੱਚੋਂ ਹੁਣ ਤੱਕ ਅਠੱਤੀ ਨੂੰ ਪੁਲਿਸ ਨੇ ਹੱਲ ਕਰ ਲਿਆ ਹੈ। ਚਾਰ ਮਾਮਲੇ ਅਣਸੁਲਝੇ ਅਤੇ ਨਿਰਾਸ਼ਾਜਨਕ ਮੰਨ ਕੇ ਬੰਦ ਕਰ ਦਿੱਤੇ ਗਏ ਨੇ, ਜਦਕਿ ਇੱਕ ਸੌ ਅਠੱਤੀ ਮਾਮਲਿਆਂ ਦੀ ਜਾਂਚ ਅਜੇ ਵੀ ਕੀਤੀ ਜਾ ਰਹੀ ਹੈ। ਘਰਾਂ ਦੀ ਸੁਰੱਖਿਆ ਵਧਾਉਣ ਲਈ ਪੁਲਿਸ ਨੇ ਨਿਵਾਸੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਘਣੇ ਬੂਟਿਆਂ ਨੂੰ ਕੱਟਣ, ਗੈਰੇਜ ਅਤੇ ਸਕਰੀਨ ਵਾਲੀਆਂ ਦਰਵਾਜ਼ੇ ਖਿੜਕੀਆਂ ਨੂੰ ਲਾਕ ਕਰਕੇ ਰੱਖਣ ਅਤੇ ਜਦੋਂ ਘਰ ਵਿੱਚ ਉਹ ਹੋਣ ਤਾਂ ਖਿੜਕੀਆਂ ਅਤੇ ਸਲਾਈਡਿੰਗ ਦਰਵਾਜ਼ੇ ਨੇ ਜਿਹੜੇ ਉਹਨਾਂ ਦੀ ਮਜ਼ਬੂਤੀ ਵਧਾਉਣ ਲਈ ਕਦਮ ਚੁੱਕੇ ਜਾਣ ਅਤੇ ਇਲਾਕੇ ਦੇ ਵਿੱਚ ਪੜੋਸੀਆਂ ਦੇ ਨਾਲ ਚੰਗੇ ਸੰਬੰਧ ਬਣਾਉਣਾ ਵੀ ਇੱਕ ਪ੍ਰਭਾਵਸ਼ਾਲੀ ਰੋਕਥਾਮ ਹੈ, ਕਿਉਂਕਿ ਅਜਿਹੀਆਂ ਹਾਲਾਤਾਂ ਵਿੱਚ ਤੁਹਾਡੇ ਪੜੋਸੀ ਤੁਹਾਡੀ ਚੰਗੀ ਮਦਦ ਕਰ ਸਕਦੇ ਨੇ। ਤਾਂ ਪੁਲਿਸ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਰਹਿਣ, ਸਾਵਧਾਨ ਰਹਿਣ ਅਤੇ ਪੁਲਿਸ ਦੀ ਮਦਦ ਵਿੱਚ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਸ਼ੱਕੀ ਹਲਚਲ ਦੇਖਣ ਤੇ ਤੁਰੰਤ ਰਿਪੋਰਟ ਕਰਨ ਦੀ ਅਪੀਲ ਕੀਤੀ ਗਈ ਹੈ ਅਤੇ ਜਾਂਚ ਅਜੇ ਵੀ ਜਾਰੀ ਹੈ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਵਾਰਦਾਤਾਂ ਪੀਲ ਰੀਜਨ ਪੁਲਿਸ ਦੇ ਵੱਲੋਂ ਸੁਲਝਾਈਆਂ ਜਾਂਦੀਆਂ ਨੇ।